ਸਰ, ਕਲਿੱਪ ਬਣਾ ਰਹੇ ਹਾਂ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਗੁਰਲਾਲ ਜੀ, ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਾਡੇ ਬਰਿੰਦਰ ਗੋਇਲ ਜੀ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਇਸ ਇਲਾਕੇ ਦੇ ਵਿੱਚ ਬਹੁਤ ਸੋਹਣੇ ਕੰਮ ਚੱਲ ਰਹੇ ਨੇ ਔਰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਔਰ ਸਾਡੇ ਛੋਟੇ ਵੀਰ ਗੌਰਵ ਗੋਇਲ ਜੀ, ਜੋ ਇਸ ਇਲਾਕੇ ਦੇ ਵਿੱਚ ਜਦੋਂ ਮੰਤਰੀ ਸਾਹਿਬ ਨੂੰ ਪੂਰੇ ਕੰਮਕਾਰ ਹੁੰਦੇ ਨੇ, ਪੂਰੇ ਪੰਜਾਬ ਨੂੰ ਦੇਖਦੇ ਨੇ, ਇਸ ਇਲਾਕੇ ਦੇ ਵਿੱਚ ਸਾਡੇ ਛੋਟੇ ਵੀਰ ਨੇ ਗੌਰਵ ਨੇ ਕੰਮ ਸਾਂਭਿਆ ਹੋਇਆ ਹੈ। ਇਹਨਾਂ ਦੀਆਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਅਸੀਂ ਇਸ ਪਾਰਟੀ ਨੂੰ ਜੁਆਇਨ ਕੀਤਾ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਬਹੁਤ ਵਧੀਆ ਕੰਮ ਚੱਲ ਰਹੇ ਨੇ, ਚਾਹੇ ਉਹ ਨਹਿਰੀ ਵਿਭਾਗ ਦੇ ਹੋਣ, ਚਾਹੇ ਉਹ ਡਰੇਨਸ ਦੇ ਹੋਣ, ਚਾਹੇ ਨਗਰ ਕੌਂਸਲ ਦੇ ਹੋਣ, ਚਾਹੇ ਹੋਰ ਤਰ੍ਹਾਂ ਦੇ ਜਿਹੜੇ ਵੀ ਸਾਡੇ ਲੋਕਾਂ ਨੂੰ ਲੋੜੀਂਦੇ ਕੰਮ ਨੇ, ਉਹ ਹੋ ਰਹੇ ਨੇ ਲਗਾਤਾਰ। ਔਰ ਦੂਸਰੀ ਸਭ ਤੋਂ ਵੱਡੀ ਗੱਲ ਇਮਾਨਦਾਰੀ ਔਰ ਅਨੁਸ਼ਾਸਨ, ਇਸ ਪਾਰਟੀ ਦੀ ਸਭ ਤੋਂ ਵੱਡੀ ਇਹ ਗੱਲਬਾਤ ਹੈ। ਇਹਦੇ ਨਾਲ ਇੱਥੇ ਜਿੱਥੇ ਇਮਾਨਦਾਰੀ, ਲੋਕਾਂ ਦੇ ਕੰਮ ਪੂਰੇ ਬਿਨਾਂ ਭ੍ਰਿਸ਼ਟਾਚਾਰ ਤੋਂ ਹੋ ਰਹੇ ਨੇ, ਸਾਡੇ ਲੋਕ ਖੁਸ਼ ਨੇ। ਔਰ ਕੋਈ ਮਤਲਬ ਇਸ ਤਰ੍ਹਾਂ ਦੀ ਗੱਲ ਸਾਡੇ ਸ਼ਹਿਰ 'ਚ ਲਾਅ ਐਂਡ ਆਰਡਰ ਹੈ, ਚਾਹੇ ਕੋਈ ਨਸ਼ੇ ਵਾਲੀ ਗੱਲ ਹੈ, ਹਰੇਕ ਗੱਲ 'ਚ ਸਾਡੇ ਮੰਤਰੀ ਸਾਹਿਬ ਦਾ ਪੂਰਾ ਇੱਥੇ ਕੰਟਰੋਲ ਹੈ ਔਰ ਪੂਰਾ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ। ਔਰ ਇਸ ਸਹਿਯੋਗ ਦੇ ਵਿੱਚ ਮੈਨੂੰ ਅੱਜ ਪਾਰਟੀ ਸ਼ਾਮਲ ਕਰਾਉਣ ਵਾਸਤੇ ਜਿੱਥੇ ਗੌਰਵ ਜੀ ਦਾ ਬਹੁਤ ਵੱਡਾ ਯੋਗਦਾਨ ਹੈ, ਉੱਥੇ ਸਾਡੇ ਅਜੇ ਕੁਮਾਰ ਠੋਲੀ ਜੀ, ਅਸ਼ੋਕ ਮਸਤੀ ਜੀ, ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ ਇਸ ਕੰਮ ਵਾਸਤੇ। ਔਰ ਮੈਂ ਸਾਰੀ ਪਾਰਟੀ ਦਾ, ਸਾਰੇ ਚੇਅਰਮੈਨ ਸਾਹਿਬ ਖੜ੍ਹੇ ਨੇ, ਹੈਪੀ ਜੀ ਖੜ੍ਹੇ ਨੇ, ਸੇਵਕ ਜੀ ਸਾਡੇ ਪ੍ਰਧਾਨ ਟਰੱਕ ਯੂਨੀਅਨ ਦੇ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਆਸ਼ੂ ਜੀ ਹੋਰੀ, ਜਿਨ੍ਹਾਂ ਨੇ ਪੂਰੀ ਗੱਲਬਾਤ ਮੈਨੂੰ ਦੱਸਦੇ ਰਹੇ ਕਿਸ ਤਰ੍ਹਾਂ ਦੇ ਕੰਮ ਹੁੰਦੇ ਨੇ, ਕਿਸ ਤਰ੍ਹਾਂ ਦਾ ਮਾਨ ਸਨਮਾਨ ਹੁੰਦਾ ਇਸ ਪਰਿਵਾਰ ਦੇ ਵਿੱਚ। ਉਸ ਕਰਕੇ ਪ੍ਰਭਾਵਿਤ ਹੋ ਕੇ, ਕਿਉਂਕਿ ਅਸੀਂ ਤਾਂ ਪਹਿਲਾਂ ਵੀ ਇਹਨਾਂ ਦੇ ਬੱਚੇ ਹੀ ਹਾਂ, ਕਈ ਵਾਰੀ ਨਹੀਂ ਸਿਸਟਮ ਬਣਦਾ, ਉਹ ਅਲੱਗ ਗੱਲ ਹੋ ਜਾਂਦੀ ਹੈ, ਪਰ ਇਹਨਾਂ ਦਾ ਜਿਹੜਾ ਇੱਥੇ ਵਿਚਰਨ ਹੈ, ਜਿਹੜਾ ਇਹਨਾਂ ਦੇ ਕੰਮਕਾਰ ਦੀ ਸ਼ੈਲੀ ਹੈ, ਉਸ ਤੋਂ ਪ੍ਰਭਾਵਿਤ ਹੋ ਕੇ ਅੱਜ ਮੈਂ ਇਸ ਪਾਰਟੀ ਨੂੰ ਜੁਆਇਨ ਕੀਤਾ।
ਮੰਤਰੀ ਸਾਹਿਬ,
ਹਾਂਜੀ।
ਮੰਤਰੀ ਸਾਹਿਬ, ਜਿਹੜੇ ਅੱਜ ਗੁਰਲਾਲ ਜੀ ਸਾਬਕਾ ਪ੍ਰਧਾਨ ਜਿਹੜੇ ਨਗਰ ਜਾਂ ਸੀਨੀਅਰ ਸਮਾਜ ਸੇਵੀ ਅੱਜ ਪਾਰਟੀ ਦੇ ਵਿੱਚ ਆਏ ਨੇ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਗੁਰਲਾਲ ਸਿੰਘ ਜਿਹੜੇ ਦੋ ਵਾਰੀ ਮਿਊਨਿਸਪਲ ਕੌਂਸਲਰ ਚੁਣੇ ਗਏ, ਵੱਡੇ ਬਹੁਮਤ ਦੇ ਨਾਲ ਚੁਣੇ ਗਏ, ਤੇ ਇਹਦਾ ਸਮਾਜ ਸੇਵਾ ਦੇ ਵਿੱਚ ਵੱਡਾ ਨਾਂ ਹੈ। ਤੇ ਬਤੌਰ ਐਮਸੀ ਇਹਨਾਂ ਨੇ ਇੱਕ ਵਾਰੀ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਵੀ ਕੰਮ ਕੀਤਾ ਹੈ।
ਤੇ ਹਰ ਖੇਤਰ ਦੇ ਵਿੱਚ, ਸਮਾਜਿਕ, ਧਾਰਮਿਕ, ਸਾਰੇ ਖੇਤਰਾਂ ਦੇ ਵਿੱਚ ਇਹਦਾ ਇੱਕ ਆਪਣਾ ਵੱਡਾ ਤਜਰਬਾ ਹੈ, ਬਹੁਤ ਵਧੀਆ ਬੁਲਾਰਾ ਹੈ ਤੇ ਸਾਡੇ ਪਰਿਵਾਰ ਦੇ ਹੀ ਮੈਂਬਰ, ਬੇਸ਼ੱਕ ਰਾਜਨੀਤਿਕ ਤੌਰ ਤੇ ਪਹਿਲਾਂ ਕਿਤੇ ਅਲੱਗ ਸੀ, ਪਰ ਪਰਿਵਾਰਕ ਤੌਰ ਤੇ ਅਸੀਂ ਸਾਰੇ ਇਕੱਠੇ ਸੀ। ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਕੀਤੇ ਕੰਮਾਂ ਤੋਂ, ਉਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਇਹਨਾਂ ਨੇ ਅੱਜ AAMAADMIPARTY ਜੁਆਇਨ ਕੀਤੀ ਹੈ। ਸੋ AAMAADMIPARTY ਦੇ ਵਿੱਚ ਮੈਂ ਇਹਨਾਂ ਦਾ ਸਵਾਗਤ ਵੀ ਕਰਦਾ, ਧੰਨਵਾਦ ਵੀ ਕਰਦਾ ਤੇ ਵਿਸ਼ਵਾਸ ਵੀ ਦਿਵਾਉਣਾ ਕਿ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਵੀ ਦਿੱਤਾ ਜਾਊਗਾ। ਔਰ ਇੱਥੇ ਜਿੰਨੇ ਸਾਡੇ ਮੈਂਬਰ ਨੇ, ਸਾਡੇ ਨਾਲ ਕੰਮ ਕਰਦੇ ਨੇ, ਅਸੀਂ ਸਭ ਇੱਕ ਪਰਿਵਾਰ ਦੀ ਤਰ੍ਹਾਂ ਵਿਚਰਦੇ ਹਾਂ ਤੇ ਉਸੇ ਤਰ੍ਹਾਂ ਗੁਰਲਾਲ ਵੀ ਇੱਕ ਮੈਂਬਰ ਹੋ ਕੇ ਅਸੀਂ ਪਰਿਵਾਰ ਦੀ ਤਰ੍ਹਾਂ ਹੀ ਵਿਚਰਾਂਗੇ। ਸੋ ਇਹ ਇਲਾਕੇ ਦੇ ਲਈ ਵੀ ਚੰਗੀ ਗੱਲ ਆ, ਕਿਉਂਕਿ ਇਹਨਾਂ ਦਾ ਆਪਣਾ ਫੀਲਡ ਹੈ, ਬੜੇ ਇਹਨਾਂ ਦੇ ਆਪਣਾ ਇੱਕ ਅਲੱਗ ਤਰ੍ਹਾਂ ਦਾ ਇੱਕ ਸਿਸਟਮ ਹੈ, ਜਿਹਦਾ ਲਾਭ ਹੈ ਜਿਹੜਾ ਉਹ ਵੀ ਪਾਰਟੀ ਨੂੰ ਮਿਲੇਗਾ। ਸੋ ਮੈਂ ਫਿਰ ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਕਰਦਾ।